ਸਰਕਾਰ ਨਾਲ ਨਜਿੱਠਣ ਦੇ ਲਈ ਕੀਤੇ ਨੇ। ਇਹ ਦੇਖੋ, ਅੱਗੇ ਪੂਰੇ ਇੱਥੇ ਬੋਰੀਆਂ ਤਿਆਰ ਨੇ, ਟਰੈਕਟਰ ਟਰਾਲੀ, ਇੱਥੇ ਸਾਰੇ ਪ੍ਰਬੰਧ ਇਹਨਾਂ ਵੱਲੋਂ ਕੀਤੇ ਗਏ ਨੇ। ਇਹ ਦਿਖਾ ਦਿੰਦੇ ਆ ਸਾਰੇ ਪ੍ਰਬੰਧ ਇਹਨਾਂ ਵੱਲੋਂ ਜਿਸ ਤਰ੍ਹਾਂ ਦੇ ਇਹ ਕੀਤੇ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਮੀਤ ਸਿੰਘ ਹੈ ਜੀ।
ਇਹ ਪੂਰਾ ਦੱਸੋ, ਇਹ ਕੀ ਪਾਇਆ ਹੈ ਤੁਸੀਂ ਤੇ ਕੀ ਤਿਆਰੀ ਹੈ ਤੁਹਾਡੀ ਅੱਜ ਦੀ?
ਹਾਂਜੀ, ਫੁੱਲ ਤਿਆਰੀ ਹੈ। ਆ ਤਾਂ ਆਪਣਾ ਸੇਫਟੀ ਕਵਚ ਹੈ ਜੀ, ਪੁਲਿਸ ਆ ਜਿਹੜੀ ਗੋਲੀ ਚਲਾਉਂਦੀ ਆ ਪਲਾਸਟਿਕ ਦੀ, ਉਹਦਾ ਬਚਾਓ ਹੈ ਜੀ।
ਅਸੀਂ ਦੇਖਿਆ ਕਿ ਬੜੇ ਕਿਸਾਨ ਨੇ, ਉਹਨਾਂ ਦੀ ਪਿੱਠ ਤੇ ਪੂਰੇ ਉਹ ਉਹਨਾਂ ਦੇ ਨਿਸ਼ਾਨ ਨੇ ਜੋ ਗੋਲੀਆਂ ਅੱਗੋਂ ਚਲਾਈਆਂ ਗਈਆਂ ਨੇ। ਕਾਫੀ ਮੁਸ਼ਕਿਲ ਇੱਥੇ ਹਾਲਾਤ ਬਣੇ ਹੋਏ ਨੇ। ਸੋ ਤੁਸੀਂ ਕਿੱਥੋਂ ਆਏ ਹੋ ਤੇ ਕੀ ਕੁਝ ਤਿਆਰੀ, ਇੱਕ ਵਾਰੀ ਪੂਰੀ ਦੱਸ।
ਮੇਰਾ ਪਿੰਡ ਬਡੋਲਾ ਹੈ ਜੀ, ਜ਼ਿਲ੍ਹਾ ਅੰਬਾਲਾ। ਦੋ ਸੌ।
ਅੰਬਾਲੇ ਤੋਂ ਤੁਸੀਂ?
ਹਾਂਜੀ, ਅੰਬਾਲੇ ਤੋਂ, ਹਰਿਆਣੇ ਤੋਂ।
ਹਰਿਆਣੇ ਤੋਂ ਆਏ ਹੋ ਤੇ ਤੁਸੀਂ ਦੇਖੋ ਉੱਧਰ ਪੁਲਿਸ ਕੀ ਕਰਦੀ ਪਈ ਹੈ, ਇੱਧਰ ਪੰਜਾਬ ਦੇ ਕਿਸਾਨਾਂ।
ਹਾਂਜੀ। ਪੁਲਿਸ, ਅਸੀਂ ਦੋ ਤਰੀਕ ਦੇ ਘਰ ਤੋਂ ਭੱਗੇ ਹੋਏ ਭੱਜੇ ਹੋਏ ਆ ਜੀ। ਪੁਲਿਸ ਪਿੰਡ ਦੇ ਬਾਹਰ ਖੜੀ ਆ, ਸੌ ਸੌ ਜਣੇ ਖੜੇ ਆ ਕੱਲੇ ਕੱਲੇ ਦੇ ਪਿੰਡ 'ਚ। ਹੁਣ ਵੀ ਮੇਰੇ ਖਿਆਲ ਹੁਣ ਵੀ ਖੜੀ ਹੋਣੀ ਪੁਲਿਸ ਪਿੰਡ 'ਚ ਕੱਲੇ ਕੱਲੇ ਨੂੰ, ਯਾਨੀ ਕਿ ਕੋਈ ਜੇ ਕੱਖ ਵੱਢਣ ਜਾ ਰਿਹਾ ਉਹਦੇ ਪਿੱਛੇ ਵੀ ਜਿਪਸੀਆਂ ਜਾ ਰਹੀਆਂ, ਜੇ ਕੋਈ ਕਿਤੇ ਜਾ ਰਿਹਾ ਉਹਦੇ ਪਿੱਛੇ ਵੀ, ਵੀ ਇੱਥੇ ਧਰਨੇ ਤੇ ਨਾ ਜੇ ਕੋਈ। ਤਾਂ ਕਰਕੇ ਇੰਨੀ ਹਰਿਆਣਾ ਸਰਕਾਰ ਨੇ ਇੰਨਾ ਜ਼ੁਲਮ ਕੀਤਾ ਪਿਆ ਸਾਡੇ ਤੇ।
ਤੁਸੀਂ ਹਰਿਆਣੇ ਤੋਂ ਇੱਥੇ ਪੰਜਾਬ ਦੇ ਕਿਸਾਨਾਂ ਨਾਲ ਖੜੇ ਹੋਏ, ਤੁਸੀਂ ਸੇਫਟੀ ਗੇਅਰ ਪਾਇਆ ਤਾਂ ਕਿ ਗੋਲੀਆਂ ਤੋਂ ਬਚਣ ਦੇ ਲਈ।
ਹਾਂਜੀ ਹਾਂਜੀ, ਆਹ ਸਮਾਨਾ
ਇਹ ਕੀ ਹੈ? ਇਹ ਕੀ ਹੈ?
ਆਹ ਮਾਸਕ ਹੈ ਜਿਹੜਾ ਆਪਾਂ ਨੂੰ ਸਾਹ ਠੀਕ ਢੰਗ ਨਾਲ ਦੇ ਦੇ ਆ।
ਜਦੋਂ ਅਥਰੂ ਗੈਸ ਗੋਲੇ
ਹਾਂਜੀ ਹਾਂਜੀ, ਤੇ ਆਹ ਉਹ ਆ ਜਿਹੜੀ ਉਹ ਬੋਲੇ ਕਰ ਦਿੰਦੀ ਆ ਮਸ਼ੀਨ, ਉਹਦੇ ਲਈ ਆ ਇੱਕ।
ਮਸ਼ੀਨ ਲਾਈ ਹੈ, ਇਹ ਕਿੱਥੋਂ ਲੈ ਕੇ ਆਏ ਹੋ? ਕਿਵੇਂ ਇੰਤਜ਼ਾਮ ਕੀਤਾ ਇਹਨੇ ਛੇਤੀ?
ਬਸ ਰਾਤੀ ਰਾਤ ਕੀਤਾ ਹੈ, ਜੱਟ ਜੰਗਾੜੀ ਹੁੰਦੇ ਆ, ਕਰ ਹੀ ਲੈਂਦੇ ਆ ਕੁਛ ਨਾ ਕੁਛ ਤਾਂ।
ਕਿਤੋਂ ਆਰਡਰ ਕੀਤੇ ਕਿਤੋਂ ਕਿ ਕਿਸੇ ਦੁਕਾਨ ਤੋਂ, ਕਿਵੇਂ ਕਿੱਥੋਂ ਲੈ ਕੇ ਆਏ?
ਨਹੀਂ, ਆਪ ਹੀ ਲੈ ਕੇ ਆਏ ਆ ਜੀ ਜਾ ਕੇ, ਆਪ ਹੀ ਲੈ ਕੇ ਆਏ, ਆਰਡਰ ਊਡਰ ਨਹੀਂ ਕੀਤੇ, ਅਸੀਂ ਆਪ ਲੈ ਕੇ ਆਏ ਆ।
ਆਪ ਲੈ ਕੇ।
ਰਾਤੀ ਰਾਤ ਗਏ ਆ, ਰਾਤੀ ਰਾਤ ਲੈ ਕੇ ਵਾਪਸ ਆਏ ਆ ਜੀ। ਸਾਡੇ
ਤੇ ਬਾਕੀ ਸਾਰੇ ਕਿਸਾਨਾਂ ਕੋਲ ਤਾਂ ਇਹ ਨਹੀਂ ਹੋਣਗੇ, ਫਿਰ ਕਿਵੇਂ ਬਚਾਅ ਹੋਏਗਾ?
ਆ ਉਹਨਾਂ ਕੋਲਾਂ ਜੀ ਜਿਹੜੇ ਬੰਦੇ ਬੈਰੀਕੇਡ ਪੱਟਣ ਜਾਣਗੇ ਉਹਨਾਂ ਕੋਲ ਹੀ ਆ।
ਤੁਸੀਂ ਮੋਰੀ ਰਹੋਗੇ?
ਹਾਂਜੀ, ਸਾਰੇ ਹਲੇ ਆ ਰਹੇ ਆ ਤਿੰਨ ਟਰੈਕਟਰ, ਇੱਕ ਉਹ ਆ ਗਿਆ, ਇੱਕ ਉਹ ਤੋਂ ਪਿੱਛੇ ਆ ਰਿਹਾ ਟਰੈਕਟਰ ਆ, ਸਾਰੇ ਆਪਣੇ
ਇਹ ਟਰੈਕਟਰ ਦੇ ਪਿੱਛੇ ਕੀ ਲਗਾਏ, ਸਮਝਾਇਓ ਜ਼ਰਾ। ਆਜੋ ਅੱਗੇ।
ਆ।
ਆ ਕੀ ਲੱਗਾ ਹੈ?
ਆ ਜਿਹੜਾ ਬੈਰੀਕੇਡ ਲੱਗਿਆ ਨਾ ਉੱਥੇ, ਤਾਂ ਅਸੀਂ ਲਿਫਟ ਗੇਰ ਦਾਂਗੇ ਉੱਥੇ ਚੱਕ ਕੇ, ਤਾਂ ਟਰੈਕਟਰ ਫਿਰ ਅੱਗੇ ਖਿੱਚ ਲਾਂਗੇ।
ਬੈਰੀਕੇਡਿੰਗ ਪੱਟਣ ਦੇ ਲਈ ਹੈ।
ਇੱਕ ਟੋਚਨ ਆਪਾਂ ਹੋਰ ਪਾ ਲਾਂਗੇ ਟਰੈਕਟਰ ਦਾ ਅੱਗੇ, ਤਾਂ ਆਰਾਮ ਨਾਲ ਟਰੈਕਟਰ ਖਿੱਚ ਲੂਗਾ, ਨਾਲ ਇੱਕ ਟਰੈਕਟਰ ਦਾ ਜ਼ੋਰ ਲੱਗੂਗਾ, ਦੋਵੇਂ ਟਰੈਕਟਰ ਆਰਾਮ ਨਾਲ ਖਿੱਚ ਲੈਣਗੇ ਇਹਨੂੰ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਬਾਈ ਸਾਲ ਹੈ ਜੀ।
ਬਾਈ ਸਾਲ ਦੀ ਉਮਰ ਹੈ ਤੇ ਡਰ ਨਹੀਂ ਲੱਗ ਰਿਹਾ ਥੋੜਾ ਮਾਹੌਲ ਤੋਂ ਕਿ ਕੁਝ ਮਾਹੌਲ ਖਰਾਬ ਨਾ ਹੋ ਜਾਏ? ਤਣਾਅਪੂਰਨ ਤਾਂ ਵੈਸੇ ਹੀ ਬਣਿਆ ਸੀ, ਪਹਿਲੇ ਦਿਨ ਤੋਂ ਦੇਖ ਰਹੇ ਹਾਂ। ਤੁਹਾਡੇ ਪੇਰੈਂਟਸ ਨੇ ਨਹੀਂ ਕੁਝ ਕਿਹਾ ਜਦੋਂ ਤੁਸੀਂ ਹਰਿਆਣਾ ਤੋਂ ਆਏ ਸੀ?
ਨਹੀਂ ਮੰਮ ਕਿਹਾ ਤਾਂ ਨਹੀਂ ਕੁਛ, ਬਾਕੀ ਭੇਜੋ ਦਿਆ ਮੰਮਾ ਉਹਨਾਂ ਨੇ ਵੀ ਜਾਓ ਤੁਸੀਂ ਘਰੇ ਤੋਂ, ਵੀ ਪੁਲਿਸ ਆ ਰਹੀ ਆ ਰਾਤ ਨੂੰ ਦੋ ਦੋ ਵਜੇ ਆ ਰਹੀ ਆ, ਤੀਹ ਤੀਹ ਜਣੇ ਰਾਤ ਨੂੰ ਡੰਡੇ ਮਾਰਦੇ ਆ ਦਰਵਾਜ਼ੇ।
ਸੱਚੀ ਸੱਚ ਦੱਸਣਾ। ਤੁਹਾਨੂੰ ਲੱਭਣ ਦੇ ਲਈ ਘਰ 'ਚ, ਤੁਹਾਡੇ ਘਰ?
ਹਾਂਜੀ, ਮੰਮੀ ਇਕੱਲੀ ਹੈ ਮੇਰੀ, ਬ੍ਰਦਰ ਬਾਹਰ ਚਲੇ ਗਿਆ, ਸਿਸਟਰ ਦੀ ਮੈਰਿਜ ਹੋ ਗਈ ਹੈ। ਤੋ ਰਾਤ ਨੂੰ ਡੰਡੇ ਮਾਰਦੀ ਆ ਪੁਲਿਸ ਆ ਕੇ ਵੀ ਕਿੱਥੇ ਆ ਬਦਮਾਸ਼। ਸਾਨੂੰ ਬਦਮਾਸ਼ ਦੱਸ ਰਹੀ ਆ, ਅਸੀਂ ਤਾਂ ਕਿਸਾਨ ਆ।
ਅਸੀਂ ਬਦਮਾਸ਼ੀ ਕਿੱਥੇ? ਬਦਮਾਸ਼ੀ ਤਾਂ ਸਰਕਾਰ ਕਰ ਰਹੀ ਹੈ, ਦੇਖਿਓ ਤੁਹਾਡੇ ਸਾਹਮਣੇ ਆ, ਦੋ ਸੌ ਦੇ ਲਗਭਗ ਕਿਸਾਨ ਜ਼ਖਮੀ ਪਏ ਨੇ ਹਸਪੀਟਲਾਂ 'ਚ। ਤੇ ਅੱਜ ਵੀ ਦੇਖ ਲਓ ਕੀ ਹੋਊਗਾ, ਉਹ ਤਾਂ ਰੱਬ ਜਾਣਦਾ ਹੈ। ਹੁਣ ਸਾਨੂੰ ਕੁਝ ਨਹੀਂ ਪਤਾ, ਪਿੱਛੇ ਦਾ ਪਤਾ ਹੈ, ਅੱਗੇ ਦਾ ਕੁਝ ਨਹੀਂ ਪਤਾ, ਅੱਗੇ ਦਾ ਪਰਮਾਤਮਾ ਨੂੰ ਪਤਾ ਹੈ ਕੀ ਹੋਊਗਾ।
ਨਾਮ ਦੱਸੋ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਸਮੀਤ ਸਿੰਘ ਹੈ ਜੀ, ਜਾਂ ਸੁੰਦਲ ਛੋਟ ਚ ਕਹਿ ਦਿੰਦੇ ਆ ਮੈਂ।
ਜਸਮੀਤ। ਤੁਸੀਂ ਅੱਗੇ ਜਾਓਗੇ, ਤੁਸੀਂ ਉਹਨਾਂ ਮੋਹਰੀ ਕਿਸਾਨਾਂ ਚੋਂ ਜਿਨ੍ਹਾਂ ਨੇ ਅੱਗੇ ਜਾਣਾ ਬੈਰੀਕੇਡਿੰਗ ਪੱਟਣ ਦੇ ਲਈ।
ਹਾਂਜੀ, ਜਦੋਂ ਆ ਖੜਿਆ ਇੱਕ ਟਰੈਕਟਰ ਫੋਰ ਬਾਈ ਫੋਰ ਹੋਰ ਆ ਗਿਆ, ਇੱਕ ਇਹ ਤੋਂ ਅੱਗੇ ਖੜਿਆ ਆ।
ਆ ਇਸ ਟਰੈਕਟਰ ਤੇ ਤੁਹਾਡੀ ਡਿਊਟੀ ਲੱਗੀ ਹੈ?
ਹਾਂਜੀ, ਇਹ ਬਾਈ ਬਾਈ ਉਹਨਾਂ ਦਾ ਟਰੈਕਟਰ ਹੈ। ਕਿੱਥੇ ਗਿਆ ਵੀਰ? ਉਹ ਮੂਹਰੇ ਆ, ਉਹਨਾਂ ਦਾ ਟਰੈਕਟਰ ਹੈ। ਸਾਡੇ ਟਰੈਕਟਰ ਤਾਂ ਉਹ ਖੜੇ ਆ। ਬਾਈ ਕਹਿ ਰਿਹਾ ਟਰੈਕਟਰ ਚਲਾਉਣਾ, ਮੈਂ ਕੋਈ ਬਾਤ ਨਹੀਂ, ਚਲਾ ਲੈਂਗੇ ਭਰਾਵਾ। ਸਾਡਾ ਟਰੈਕਟਰ ਇੱਕ ਆ ਖੜਿਆ ਆ। ਅਸੀਂ ਤਾਂ ਉਦੋਂ ਵੀ ਨਹੀਂ, ਇਹਨਾਂ ਦਾ ਬਾਈ ਉਹਨਾਂ ਦਾ ਟਰੈਕਟਰ।
ਹਾਂ, ਤੇ ਤੁਸੀਂ ਵੀ ਟਰੈਕਟਰ ਲੈ ਕੇ ਆ ਗਏ, ਤੁਸੀਂ ਵੀ ਉਹਨਾਂ ਮੋਹਰੀ ਕਿਸਾਨਾਂ ਚੋਂ ਜਿਨ੍ਹਾਂ ਨੇ ਅੱਗੇ ਬੈਰੀਕੇਡਿੰਗ ਪੱਟਣ ਜਾਣਾ।
ਹਾਂਜੀ ਹਾਂਜੀ।
ਇਹਨਾਂ ਦੀ ਉਮਰ ਬਾਈ ਸਾਲ ਹੈ, ਤੁਹਾਡੀ ਉਮਰ ਕਿੰਨੀ ਹੈ ਤੇ ਕੀ ਨਾਮ ਹੈ ਤੁਹਾਡਾ?
ਮੇਰੀ ਪੱਚੀ ਸਾਲ ਹੈ ਜੀ, ਮੇਰੀ ਪੱਚੀ ਸਾਲ ਹੈ ਜੀ।
ਪੱਚੀ ਸਾਲ।
ਹਾਂਜੀ।
ਤੇ ਕੀ ਨਾਮ ਹੈ ਤੁਹਾਡਾ?
ਦਾਨ ਸਿੰਘ ਜੀ।
ਕਿੱਥੋਂ ਆਏ ਹੋ ਤੁਸੀਂ?
ਇਹ ਜਗਰਾਉਂ ਤੋਂ ਆਏ ਜੀ। ਹਾਂਜੀ, ਕੌਂਕੇ ਕਲਾਂ ਪਿੰਡ ਆ ਸਾਡਾ, ਕੌਂਕੇ ਕਲਾਂ ਪਿੰਡ ਆ ਸਾਡਾ, ਹਾਂਜੀ, ਲੁਧਿਆਣੇ ਜ਼ਿਲ੍ਹੇ ਤੋਂ।
ਜਗਰਾਉਂ ਤੋਂ ਆਏ ਹੋ, ਲੁਧਿਆਣੇ ਜ਼ਿਲ੍ਹੇ ਤੋਂ। ਤੇ ਥੋੜਾ ਡਰ ਨਹੀਂ ਲੱਗ ਰਿਹਾ ਕਿ ਮਾਹੌਲ ਤਣਾਅਪੂਰਨ ਨਾ ਬਣ ਜਾਏ?
ਨਹੀਂ ਡਰ ਡੁਰ
ਇੰਨੇ ਕਿਸਾਨਾਂ ਦਾ ਜੋ ਜ਼ਿੰਮੇਵਾਰੀ ਹੈ ਉਹ ਤੁਸੀਂ ਆਪਣੇ ਮੋਢਿਆਂ ਤੇ ਚੱਕੀ ਹੈ।
ਨਹੀਂ, ਹੁਣ ਡਰ ਡੁਰ ਤਾਂ ਕਾਹਦਾ ਜੀ, ਹੁਣ ਜਦੋਂ ਆਪ ਹੀ ਲੱਗੇ ਹੋਏ ਆ ਜੀ, ਅਸੀਂ ਤਾਂ ਸ਼ਾਂਤੀ ਚਾਹੁੰਦੇ ਹਜੇ ਵੀ ਹਜੇ ਮਨ।
ਪੂਰੀ ਤਿਆਰੀ ਹੈ, ਜਿਵੇਂ ਉਹਨਾਂ ਨੇ ਵੀ ਪ੍ਰੋਪਰ ਸੇਫਟੀ ਗੀਅਰ ਪਾਇਆ ਹੈ ਕਿ ਗੋਲੀ ਗੋਲੀ ਲੱਗੇ ਤੇ ਉਹਨਾਂ ਦਾ ਬਚਾਅ ਹੋ ਸਕੇ।
ਨਹੀਂ ਵੀਰ, ਉਹਨਾਂ ਦੀ ਤਿਆਰੀ ਹੈ ਜੀ, ਇਹ ਯੋਧੇ ਨੇ ਸਾਡੀ ਕੌਮ ਦੇ ਜੀ, ਮੂਹਰੇ ਲੱਗੇ ਸਾਡੇ ਕ- ਕਿਸਾਨਾਂ ਦੇ ਜੀ।
ਪਿਛਲੇ ਅੰਦੋਲਨ 'ਚ ਨਹੀਂ ਦਬੇ, ਸਰਕਾਰ ਤੋਂ ਰੁਕੇ ਇਸ ਵਾਰ ਤੱਕ।
ਉਦੋਂ ਵੀ ਤੁਸੀਂ ਉੱਥੇ ਸਿੰਘੂ ਤੇ ਸੀ?
ਹਾਂਜੀ, ਉਦੋਂ ਵੀ ਅਸੀਂ ਜੀ ਸਾਰੇ ਬੈਰੀਗੇਟ ਆਪਾਂ ਆਪਣੇ ਟਰੈਕਟਰ ਨਾਲ ਪੱਟੇ ਸੀ। ਅੱਗੇ ਖੜਿਆ ਟਰੈਕਟਰ, ਯਾਨੀ ਕਿ ਖਤਮ ਹੋ ਗਿਆ ਉਹ ਟਰੈਕਟਰ ਬਿਲਕੁਲ ਹੀ। ਆਪਾਂ ਫਿਰ ਅੱਗੇ ਖੜਾਇਆ ਹੋਇਆ ਆ, ਟੋਚਨ ਨਹੀਂ ਲੈ ਕੇ ਨਹੀਂ ਆਏ ਉਹਨੂੰ। ਸਾਰੇ ਬੈਰੀਗੇਟ ਪੱਟੇ ਸੀ। ਉਦੋਂ ਵੀ ਸਰਕਾਰ ਨੇ ਬੜਾ ਅਤਿਆਚਾਰ ਕੀਤਾ ਸੀ। ਆ ਆ ਪਾਇਆ ਆ ਸੀ, ਡੰਡੇ ਮਾਰਦੀ ਆ ਸਰਕਾਰ ਨਾ। ਤਿੰਨ ਦਿਨ ਪਿਛਲੇ ਸਾਲ ਜਿਹੜਾ ਪਿਛਲਾ ਅੰਦੋਲਨ ਸੀ, ਉਹ 'ਚ ਰੋਟੀ ਨਹੀਂ ਖਾਧੀ ਗਈ ਸੀ। ਤਿੰਨ ਦਿਨ ਡੰਡੇ ਮਾਰਦੀ ਆ ਇੱਥੇ ਤਾਂ ਸੁੱਜ ਜਾਂਦੀ ਆ, ਤਾਂ ਤਿੰਨ ਦਿਨ ਰੋਟੀ ਨਹੀਂ ਖਾਧੀ ਗਈ ਸੀ ਮੇਰੇ ਕੋਲੋਂ।
ਨਾਲੇ ਗਿਆਰਾਂ ਵਜੇ ਤੱਕ ਦਾ ਸਮਾਂ ਹੈਗਾ ਸਰਕਾਰ ਕੋ, ਜੇ ਜੇ ਤੇ ਸਾਡੀਆਂ ਮੰਗਾਂ ਪੂਰੀਆਂ ਕਰ ਲੈਂਦੀ ਆ ਫਿਰ ਤੇ ਠੀਕ ਆ, ਨਹੀਂ ਤੇ ਸ- ਸਾਨੂੰ ਅ, ਆਪਣੀਆਂ ਮੰਗਾਂ ਮਨਵਾਉਣੀਆਂ ਆਉਂਦੀਆਂ ਨੇ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਨੁਕਸਾਨ ਹੋਵੇ ਜਾਂ ਉਹਨਾਂ ਦਾ ਨੁਕਸਾਨ ਹੋਵੇ।
ਬਿਲਕੁਲ ਨੁਕਸਾਨ ਕੋਈ ਨਹੀਂ ਚਾਹੁੰਦਾ ਤੇ ਅਸੀਂ ਇਹੀ ਅਰਦਾਸ ਕਰਦੇ ਨੁਕਸਾਨ ਕਿਸੇ ਦਾ ਨਾ ਹੋਵੇ। ਤੁਹਾਡੇ ਘਰ ਪਰਿਵਾਰ ਨੇ ਪਿੱਛੇ, ਤੁਹਾਡੀਆਂ ਮਾਵਾਂ ਨੇ, ਤੁਹਾਡੇ ਪਰਿਵਾਰ ਨੇ, ਉਹ ਵੀ ਉਹਨਾਂ ਦੇ ਮਨ 'ਚ ਵੀ ਚਿੰਤਾ ਤਾਂ ਹੋਊਗੀ।
ਵੇਖੋ ਜੀ, ਗੱਲ ਤੇ ਇਹ ਆ ਕਿ ਸਰਕਾਰ, ਮੇਰੀ ਸਤਾਰਾਂ ਸਾਲ ਜੀ।
ਤੁਹਾਡੀ ਉਮਰ ਕਿੰਨੀ ਹੈ? ਸਤਾਰਾਂ ਸਾਲ ਦੀ ਉਮਰ ਹੈ। ਬਾਈ ਸਾਲ, ਪੱਚੀ ਸਾਲ, ਸਤਾਰਾਂ ਸਾਲ, ਇੰਨੀ ਛੋਟੀ ਛੋਟੀ ਉਮਰ ਦੇ ਇੱਥੇ ਤੁਸੀਂ ਮੋਹਰੀ, ਤੁਸੀਂ ਅੱਗੇ ਲੱਗੇ ਹੋ, ਲੀਡ ਕਰ ਰਹੇ ਹੋ ਤੁਸੀਂ।
ਵੇਖੋ ਜੀ, ਸਾਡਾ ਇਤਿਹਾਸ ਰਿਹਾ ਆ, ਸਾਡੀ ਉਮਰ ਮੈਟਰ ਨਹੀਂ ਕਰਦੀ। ਅ, ਪੰਜਾਬ ਦੇ ਜਾਏ ਆ, ਸਾਡੇ ਹੌਸਲੇ ਬੜੇ ਬੁਲੰਦ ਨੇ। ਆਪਾਂ ਸਰਕਾਰ ਦੀ ਗੱਲ ਕਰਦੇ ਆ ਕਿ ਜੇ ਅਸੀਂ ਸਰਹੱਦਾਂ ਤੇ ਬੰਦੂਕਾਂ ਫੜ ਕੇ ਹਿੰਦੁਸਤਾਨ ਦੀਆਂ ਅ, ਸਰਹੱਦਾਂ ਦੀ ਰੱਖਿਆ ਕਰੀਏ ਫਿਰ ਤੇ ਅਸੀਂ ਜੈ ਜਵਾਨ ਆ, ਪਰ ਜੇ ਅਸੀਂ ਆਪਣੇ ਹੱਕਾਂ ਦੇ ਲਈ, ਆਪਣੇ ਰੋਟੀ ਦੇ ਲਈ ਅਸੀਂ ਇੱਥੇ ਪ੍ਰੋਟੈਸਟ ਕਰੀਏ ਫਿਰ ਅਸੀਂ ਆਤੰਕਵਾਦੀ ਕਹੇ ਜਾਂਦੇ ਆ, ਠੀਕ ਆ। ਫਿਰ ਸਾਨੂੰ ਇਹ ਸਮਝਾਇਆ ਜਾਂਦਾ ਕਿ ਤੁਸੀਂ ਸ਼ਾਂਤਮਈ ਰਹੋ, ਸ਼ਾਂਤਮਈ। ਅਸੀਂ ਦੱਸੋ ਸ਼ਾਂਤਮਈ ਜਾ ਰਹੇ ਸੀਗੇ, ਠੀਕ ਆ। ਸ- ਅ, ਸਾਡਾ ਤੇਰਾਂ ਤਰੀਕ ਦਾ ਇੱਥੇ ਦਾ ਪ੍ਰੋਗਰਾਮ ਸੀ, ਉਹਨਾਂ ਨੇ ਨੌਂ ਤਰੀਕ ਨੂੰ ਹੀ, ਠੀਕ ਆ, ਬੈਰੀਗੇਟਿੰਗ ਕਰਤੀ ਤੇ ਸੱਤ ਲੇਅਰਾਂ ਬੈਰੀਗੇਟ ਦੀਆਂ ਬਣਾਈਆਂ ਨੇ। ਉਤੋਂ ਤਿੰਨ ਸੌ ਤੋਂ ਵੱਧ ਸਾਡੇ ਨੌਜਵਾਨ ਫੱਟੜ ਕਰਤੇ ਆ, ਦੋ ਸ਼ਹੀਦ ਹੋ ਗਏ ਨੇ, ਠੀਕ ਆ, ਦੋ ਦੀਆਂ ਅੱਖਾਂ ਚਲ ਗਈਆਂ ਨੇ। ਪਰ ਯਾਦ ਰੱਖੋ, ਸਾਡਾ ਇਤਿਹਾਸ ਬੋਲਦਾ, ਅਸੀਂ ਜਦੋਂ ਵੀ ਜੰਗ ਦੇ ਵਿੱਚ ਨਿਕਲੇ ਆ, ਜੰਗ ਜਿੱਤ ਕੇ ਗਏ ਆ, ਠੀਕ ਆ। ਹੁਣ ਵੀ ਜੰਗ ਜਿੱਤ ਕੇ ਜਾਵਾਂਗੇ। ਹੁਣ ਇਹ ਉਹਨਾਂ ਦੇ ਉੱਤੇ ਆ, ਤੁਸੀਂ ਜੰਗ ਕਰਨੀ ਸਾਡੇ ਨਾਲ ਜਾਂ ਸਾਡੇ ਕੋਲੋਂ ਲੰਗਰ ਛਕਣਾ ਆ।
ਪਲੀਜ਼ ਥੋੜਾ ਪਿੱਛੇ ਹੋ ਜਾਓ।
ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਕਿਸਾਨ ਇੱਕ ਡਟੇ ਹੋਏ ਨੇ, ਕਿਸ ਤਰ੍ਹਾਂ ਇਸ ਕਹਿ ਰਹੇ ਨੇ ਕਿ ਤੁਸੀਂ ਪਿੱਛੇ ਚਲੇ ਜਾਓ ਕਿਉਂਕਿ ਅੱਗੇ ਜੋ ਹਾਲਾਤ ਨੇ ਉਹ ਤਣਾਅਪੂਰਨ ਹੋ ਸਕਦੇ ਨੇ। ਤੁਸੀਂ ਦੇਖ ਲਓ, ਇੱਥੇ ਪ੍ਰੋਪਰ ਬੈਰੀਕੇਟਿੰਗ ਕੀਤੀ ਹੈ, ਇੱਥੇ ਕਿਸਾਨਾਂ ਨੂੰ ਕਿਹਾ ਜਾ ਰਿਹਾ ਅੱਗੇ ਨਾ ਜਾਇਆ ਜਾਏ। ਹਾਲਾਤ ਤੁਸੀਂ ਦੇਖ ਸਕਦੇ ਹੋ ਲਗਾਤਾਰ ਤਣਾਅਪੂਰਨ ਬਣੇ ਨੇ। ਅਸੀਂ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਉੱਥੇ ਹਰਿਆਣਾ, ਇੱਥੇ ਪੰਜਾਬ ਹੈ। ਪੰਜਾਬ ਦੇ ਕਿਸਾਨ ਡਟੇ ਨੇ, ਉਨ- ਇੰਤਜ਼ਾਰ ਕਰ ਰਹੇ ਨੇ ਕਦੋਂ ਲੀਡਰਸ਼ਿਪ ਵੱਲੋਂ ਉਹਨਾਂ ਨੂੰ ਕਾਲ ਦਿੱਤੀ ਜਾਂਦੀ ਹੈ, ਪਰ ਇਹਨਾਂ ਦੇ ਹੌਸਲੇ ਸੱਚਮੁੱਚ ਵੇਖਣ ਲਾਇਕ ਨੇ। ਹੁਣ ਉਮੀਦ ਕਰਦੇ ਹਾਂ ਕਿ ਸਰਕਾਰ ਇਹਨਾਂ ਨਾਲ ਗੱਲ ਕਰੇ, ਹੱਲ ਕਰੇ, ਕਿਉਂਕਿ ਲਗਾਤਾਰ ਹਾਲਾਤ ਇੱਥੇ ਜੋ ਨੇ ਚਿੰਤਾਜਨਕ ਬਣੇ ਹੋਏ ਨੇ, ਪਰ ਪੰਜਾਬ ਦੇ ਕਿਸਾਨਾਂ ਦਾ ਹੌਸਲਾ ਸੱਚਮੁੱਚ ਵੇਖਣ ਲਾਇਕ ਹੈ। ਮੇਰੇ ਸਹਿਯੋਗੀ ਸੋਨੀਆ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak.